ਤੇ ਮੈਂ ਹੁਣ ਵਰੁਣ ਜੀ ਕਈ ਵਾਰੀ ਸੋਚਦਾ ਹੁੰਨਾ ਵੀ ਜੇ ਜਾਂ ਭੱਲਾ ਭਾਜੀ ਮੈਨੂੰ ਪੁਖਰਾਜ ਦੀ ਲੋਹੜੀ ਤੇ ਨਾ ਬੁਲਾਉਂਦੇ, ਜਾਂ ਮੈਨੂੰ ਗਾਉਣ ਲਈ ਨਾ ਕਹਿੰਦੇ, ਜਾਂ ਅ, ਜਰਨੈਲ ਘੁਮਾਣ ਸਾਹਿਬ ਉੱਥੇ ਨਾ ਆਏ ਹੁੰਦੇ, ਹੋ ਸਕਦਾ ਸੁਖ- ਸੁਖਵਿੰਦਰ ਸੁੱਖੀ ਮਾਰਕੀਟ 'ਚ ਨਾ ਹੁੰਦਾ। ਅ, ਭੱਲਾ ਭਾਈ ਦੇ ਬੇਟੇ ਪੁਖਰਾਜ ਦੀ ਲੋਹੜੀ ਸੀਗੀ।
ਅੱਛਾ।
ਉੱਨੀ ਸੌ ਪਚਾਨਵੇਂ ਦੀ ਗੱਲ ਹੈ। ਤੇ ਉਹ ਜਿਵੇਂ ਭਾਜੀ ਹੁਣੀ ਕਹਿੰਦੇ ਵੀ ਸੁੱਖ ਇੱਕ ਇੱਕ ਦੋ ਸਾਜੀ ਲਿਆਈ, ਆਪਾਂ ਸ਼ਾਮ ਨੂੰ ਰੌਣਕ ਮੇਲਾ ਕਰਾਂਗੇ, ਵੀ ਪਰਿਵਾਰਕ ਮੈਂਬਰ ਹੋਵਾਂਗੇ। ਉਹ ਛੱਤ ਦੇ ਉੱਪਰ ਟੈਂਟ ਲਾ ਕੇ ਥੋੜ੍ਹਾ ਜਿਹਾ ਉੱਥੇ ਬੈਠੇ ਸੀ, ਪੰਜਾਹ ਸੱਠ ਜਾਣੇ ਹੋਣਗੇ ਉੱਥੇ, ਅ, ਗੁਰਭਜਨ ਗਿੱਲ ਅੰਕਲ ਜੀ, ਬਾਲਮੁਕੰਦ ਸ਼ਰਮਾ ਜੀ।
ਹੂੰ। ਅੱਛਾ ਜੀ।
ਤੇ ਉਹ ਮੈਂ ਇੱਕ ਔਰਗਨ ਵਾਲਾ ਲਿਆ, ਢੋਲ ਵਾਲਾ ਲਿਆ। ਸਾਨੂੰ ਤਾਂ ਸ਼ੌਕ ਹੁੰਦਾ ਸੀ ਉਦੋਂ ਗਾਉਣ ਦਾ ਮੌਕਾ ਮਿਲੇ। ਉਹ ਮੈਂ ਗਾਈ ਜਾਵਾਂ ਤੇ ਉਹ ਘੁਮਾਣ ਸਾਹਿਬ ਗੁਰਭਜਨ ਗਿੱਲ ਅੰਕਲ ਨੂੰ ਕਹਿੰਦੇ, ਭੱਲਾ ਭਾਜੀ ਨੂੰ ਕਹਿੰਦੇ, ਮੁੰਡਾ ਕੌਣ ਹੈ? ਉਹ ਕਹਿੰਦੇ ਵੀ ਸਾਡਾ ਸਟੂਡੈਂਟ ਹੈ ਤੇ ਸਾਡਾ ਦੋਸਤ ਵੀ ਹੈ ਤੇ ਯੂਨੀਵਰਸਿਟੀ ਦਾ ਬੈਸਟ ਫੋਕ ਸਿੰਗਰ ਹੈ। ਕਹਿੰਦੇ ਯਾਰ ਇਹਦੀ ਬੜੀ ਫੋਕ ਜੀ ਆਵਾਜ਼ ਹੈ ਤੇ ਬੜੀ ਵਧੀਆ ਪਰਫਾਰਮੈਂਸ ਹੈ, ਬਿੰਦਰ ਖੀਮੋਗੇ ਦਾ ਰਿਕਾਰਡ ਕਰਨ ਵਾਲਾ। ਤੇ ਗੁਰਭਜਨ ਗਿੱਲ ਅੰਕਲ ਕਹਿੰਦੇ ਫਿਰ ਇਦਾਂ ਕਰ, ਫਿਰ ਅਨਾਉਂਸ ਕਰ। ਉਹ ਉੱਥੇ ਹੀ, ਅ, ਜਰਨੈਲ ਘੁਮਾਣ ਸਾਹਿਬ ਅ, ਮਾਈਕ ਤੇ ਆਏ ਛੱਤ ਤੇ ਹੀ, ਤੇ ਮੈਨੂੰ ਕਾਰਡ ਦੇ ਕੇ ਕਹਿੰਦੇ ਵੀ ਮੈਂ ਜਰਨੈਲ ਘੁਮਾਣਾ। ਮੈਂ ਜਾਣਦਾ ਨਹੀਂ ਸੀ ਉਹਨਾਂ ਕੋਲ, ਮੇਰਾ ਵਾਹ ਵਾਸਤਾ ਹੈ ਹੀ ਨਹੀਂ ਸੀ, ਮੈਂ ਤਾਂ
ਹਾਂਜੀ, ਤੁਸੀਂ ਤਾਂ ਸ਼ੌਕ ਦੇ ਤੌਰ ਤੇ ਹੈ ਨਾ। ਹਾਂ।
ਤੇ ਮੈਂ ਤੇਰੀ ਕੈਸਟ ਰਿਕਾਰਡ ਕਰੂੰਗਾ ਉਹ ਮੈਨੂੰ ਤਾਂ ਲੱਗਦਾ ਵੀ ਗੰਗਾ ਵਹਿ ਕੇ ਘਰ ਦੇ ਵਿੱਚ ਹੀ ਗੰਗਾ ਵਹਿ ਗਈ।
ਜੀ।
ਤੇ ਮੈਂ ਹੁਣ ਵਰੁਣ ਜੀ ਕਈ ਵਾਰੀ ਸੋਚਦਾ ਹੁੰਨਾ ਵੀ ਜੇ ਜਾਂ ਭੱਲਾ ਭਾਜੀ ਮੈਨੂੰ ਪੁਖਰਾਜ ਦੀ ਲੋਹੜੀ ਤੇ ਨਾ ਬੁਲਾਉਂਦੇ, ਜਾਂ ਮੈਨੂੰ ਗਾਉਣ ਲਈ ਨਾ ਕਹਿੰਦੇ, ਜਾਂ ਅ, ਜਰਨੈਲ ਘੁਮਾਣ ਸਾਹਿਬ ਉੱਥੇ ਨਾ ਆਏ ਹੁੰਦੇ, ਹੋ ਸਕਦਾ ਸੁਖ- ਸੁਖਵਿੰਦਰ ਸੁੱਖੀ ਮਾਰਕੀਟ 'ਚ ਨਾ ਹੁੰਦਾ।
ਸਭ ਤੋਂ ਅ, ਧੰਨਵਾਦ ਤਾਂ ਹੈਗਾ ਪੁਖਰਾਜ ਹੋਣਾ ਦਾ ਜਿਹੜੇ ਇਸ ਦੁਨੀਆ ਤੇ ਆਏ।
ਨਹੀਂ ਨਹੀਂ, ਮੈਂ ਭੱਲਾ ਭਾਜੀ ਨੂੰ ਹਮੇਸ਼ਾ ਕਹਿੰਦਾ ਹੁੰਦਾ, ਮੈਂ ਤੁਹਾਡੇ ਲਈ ਪਤਾ ਨਹੀਂ ਪੁਖਰਾਜ ਕਿੰਨਾ ਕੁ ਲੱਕੀ ਹੈ, ਵੀ ਮੇਰੇ ਲਈ ਤਾਂ ਬਹੁਤ ਲੱਕੀ ਹੈ।